Punjab Congress ਦੇ ਵਿੱਚ ਆਪਸੀ ਕਾਟੋ ਕਲੇਸ਼ ਲਗਾਤਾਰ ਜਾਰੀ ਹੈ। ਹਾਲਾਂਕਿ Leader ਉਹ ਮੰਨਦੇ ਨਹੀਂ, ਪਰ ਅੱਜ ਰਾਜਾ ਵੜਿੰਗ ਜੀ, ਜਿਹੜੇ ਕਿ ਉਹਨਾਂ ਦੇ ਪ੍ਰਧਾਨ ਨੇ Punjab Congress ਦੇ, ਉਹਨਾਂ ਨੇ ਇੱਕ ਵਾਰ ਫਿਰ ਬਿਆਨ ਜਾਰੀ ਕੀਤਾ ਹੈ ਕਿ ਜੇਕਰ ਕਿਸੇ ਨੇ ਆਪਣੇ ਨਿੱਜੀ ਵਿਚਾਰ ਰੱਖਣੇ ਨੇ ਤਾਂ ਉਹ ਪਾਰਟੀ ਛੱਡ ਸਕਦਾ ਹੈ।
कि कोई भी व्यक्ति अपने व्यक्तिगत विचार नहीं दे सकता जब तक वो कांग्रेस पार्टी में है, बी it anybody. व्यक्तिगत विचार देने हैं तो आपको पार्टी का हाथ छोड़ना पड़ेगा, जिस व्यक्ति ने व्यक्तिगत विचार देने हैं।
ਜਿਹਨੂੰ ਇਹ ਹਾਈ ਕਮਾਂਡ ਕਹਿੰਦੇ ਆ, ਪਿਛਲੀ ਵਾਰ ਵੀ ਦੋ ਹਜ਼ਾਰ ਬਾਈ ਦੇ ਵਿੱਚ ਜੇ ਇਹਨਾਂ ਦਾ ਕਾਟੋ ਕਲੇਸ਼ ਨਾ ਪੈਂਦਾ, ਇਹ ਕਾਫੀ ਹੱਦ ਤੱਕ ਹੋਰ ਅੱਗੇ ਜਾ ਸਕਦੇ ਸੀ।
ਜੀ ਕਈ ਥਾਵਾਂ ਦੇ ਉੱਤੇ ਤਿਆਰੀਆਂ ਕੀਤੀਆਂ ਗਈਆਂ ਨੇ ਉਹਦੇ ਵੀ ਮੇਰਾ ਨਾਮ ਆ ਗਿਆ, ਮੇਰਾ ਨਾਮ ਆ ਗਿਆ, ਕਹਿੰਦੇ ਮੱਥੇ ਟੇਕਣ ਦੀਆਂ ਤਿਆਰੀਆਂ ਵੀ ਹੋ ਗਈਆਂ ਨੇ ਜੀ।
ਨਾ ਲੱਡੂ ਵੀ ਆ ਗਏ ਸੀ ਘਰੇ, ਇਹੀ ਤਾਂ ਚੀਜ਼ ਹੈ।
ਜੀ ਜੀ
ਹੁਣ ਚਰਨਜੀਤ ਸਿੰਘ ਚੰਨੀ ਨੇ ਕਦੇ ਸੋਚਿਆ ਸੀ
ਜੀ
ਕਿ ਉਹ ਮੁੱਖ ਮੰਤਰੀ ਬਣ ਸਕਦੇ ਆ?
ਕੈਪਟਨ ਅਮਰਿੰਦਰ ਸਿੰਘ ਦੀ ਤੁਸੀਂ ਢਿੱਲੋਂ ਸਾਹਿਬ ਕਿਵੇਂ ਮੰਨਦੇ ਹੋ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਣ ਨਾਲ ਜਿਹੜਾ ਨੁਕਸਾਨ ਪਾਰਟੀ ਦਾ ਹੋਇਆ ਕਿ ਨਹੀਂ ਹੋਇਆ ਜੀ? ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਤਾਂ ਉਹਨਾਂ ਨੇ ਮੁਸਲਮਾਨਾਂ ਅਤੇ ਸਿੱਖਾਂ ਨੂੰ ਲੈ ਕੇ ਇੱਕ ਬਿਆਨ ਜਾਰੀ ਕੀਤਾ, ਜਿਸ ਨੂੰ ਲੈ ਕੇ ਭਾਜਪਾ ਆਗੂ ਨੇ ਉਸ ਦਾ ਜਵਾਬ ਦਿੱਤਾ
ਕਿ ਸਿੱਖ ਇਕਜੁੱਟ ਨੇ? ਮੈਂ ਸਰਦਾਰ ਸੁਖਬੀਰ ਸਿੰਘ ਨੂੰ ਪੁੱਛਦਾ, ਜੇ ਇਕਜੁੱਟ ਨੇ ਪਰ ਤੁਸੀਂ ਜੀਕੇ ਨੂੰ ਜਾਂ ਆ ਹੋਰਾਂ ਨੂੰ ਜੁਆਇਨ ਕਰਾਉਂਦੇ ਕਾਹਤੋਂ ਫਿਰਦੇ ਹੋ? ਮੈਨੂੰ ਲੱਗਦਾ ਨਹੀਂ ਹੁਣ ਢੀਂਡਸਾ ਸਾਹਿਬ ਵਾਲਾ ਵੀ ਜੇ ਤਾਂ ਬੀਜੇਪੀ ਚਾਹੂਗੀ
ਜੀ।
ਇੱਕ ਇੱਕ ਥਾਂ ਇਕੱਠੇ ਹੋਣ ਤਾਂ ਵੱਖਰੀ ਗੱਲ ਹੈ, ਨਹੀਂ ਤਾਂ ਸਾਡੇ ਸਭ ਦੇ ਸਾਹਮਣੇ ਹੈ। ਕੀ ਸਰਦਾਰ ਸੁਖਬੀਰ ਸਿੰਘ ਬਾਦਲ ਦੱਸ ਸਕਦੇ ਹੈ ਕਿ ਤੁਸੀਂ ਜੀਕੇ ਹੋਰਾਂ ਨੂੰ ਲੈਣ ਚੱਲੇ ਹੋ, ਉਸ ਤੋਂ ਪਹਿਲਾਂ ਇਕਜੁੱਟ ਨਹੀਂ ਸੀ, ਅੱਡ ਸੀਗੇ? ਲੋਕਾਂ ਨੇ ਮੰਨ ਲਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗ ਲਈ।
ਜੀ
ਬਹੁਤ ਸਾਰੇ ਵਿਦਵਾਨ ਨੂੰ ਸੋਸ਼ਲ ਮੀਡੀਆ ਤੇ ਆਪਾਂ ਰੋਜ਼ ਸੁਣਦੇ ਹਾਂ,
ਜੀ
ਜਦਰ ਅਕਾਲ ਤਖਤ ਤੇ ਗੱਲ ਦਾ ਸਪਸ਼ਟੀਕਰਨ ਕਰਦੇ ਹਨ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮੰਗੀ ਹੋਈ ਮਾਫੀ ਪੰਥ ਨੂੰ ਪ੍ਰਵਾਨ ਹੈ, ਅਕਾਲ ਤਖਤ ਨੂੰ ਪ੍ਰਵਾਨ ਹੈ
ਜੀ ਜੀ
ਤੇ ਉਹਨਾਂ ਵੱਲੋਂ ਵਰਤਿਆ ਹੋਇਆ ਢੰਗ ਸਹੀ ਹੈ।
ਜੀ
ਇਹ ਗੱਲ ਪ੍ਰਵਾਨ ਕਰਨ ਤਾਂ ਕਿ ਸਿੱਖ ਕੌਮ ਦੁਬਿਧਾ ਦੇ ਵਿੱਚੋਂ ਬਾਹਰ ਨਿਕਲੇ।
ਜੀ
ਦੋ ਗਲਤੀਆਂ ਅਕਾਲੀ ਦਲ ਨੇ ਸਭ ਤੋਂ ਵੱਡੀਆਂ ਕੀਤੀਆਂ। ਇੱਕ ਉੱਨੀ ਸੌ ਅਠੱਤਰ ਚ ਜਦੋਂ ਨਿਰੰਕਾਰੀਆਂ ਦੇ ਖਿਲਾਫ ਹੁਕਮਨਾਮਾ ਕੀਤਾ ਕਿ ਰੋਟੀ ਬੇਟੀ ਦੀ ਸਾਂਝ ਤਿਆਗਤੀ।
ਜੀ ਜੀ
ਉੱਨੀ ਸੌ ਅਠਾਨਵੇਂ ਦੇ ਵਿੱਚ ਪਟਿਆਲੇ ਦੇ ਵਿੱਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਖੁਦ ਗਏ ਨਿਰੰਕਾਰੀ ਭਵਨ ਵੋਟਾਂ ਵਾਸਤੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇੱਕ ਵਾਰ ਇਹਨਾਂ ਨੂੰ ਇਹ ਵੀ ਕਿਹਾ ਕਿ ਕਹਿੰਦੇ Sukhbir Badal ਤੇ ਮਜੀਠੀਆ ਜਿਹੜੇ ਇਕੱਠੇ ਪ੍ਰੈਸ ਕਾਨਫਰੰਸ ਕਰਕੇ ਦਿਖਾਉਣ, ਕਿਉਂਕਿ ਬਿਕਰਮ ਮਜੀਠੀਆ ਨੇ ਜਿਹੜੇ ਉਹ ਜਿੱਦੇ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਉਹ ਬੁੱਤ ਲਗਾਇਆ ਗਿਆ ਉੱਥੇ ਵੀ ਨਹੀਂ ਪਹੁੰਚੇ, ਤੇ ਜਿਹੜੇ ਹੁਣ ਆਪਣੇ ਪੋਸਟਰ ਜਾਰੀ ਕਰਦੇ ਨੇ ਉਹ ਤੇ ਕਿਤੇ ਵੀ ਨਾ ਸੁਖਬੀਰ ਸਿੰਘ ਬਾਦਲ ਦੀਂਦੇ ਨੇ ਨਾ ਪ੍ਰਕਾਸ਼ ਸਿੰਘ ਬਾਦਲ ਨੇ, ਇਕੱਲਾ ਬਿਕਰਮ ਮਜੀਠੀਆ ਦਾ ਫੋਟੋ ਜਿਹੜਾ ਉਹ ਸਾਹਮਣੇ ਆਉਂਦਾ।
ਪ੍ਰਗਟ ਸਿੰਘ ਦੀ, ਜੋ ਕਿ ਜਲੰਧਰ ਤੋਂ ਵਿਧਾਇਕ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨਹੀਂ ਕਰਾਂਗੇ। ਹਾਲਾਂਕਿ ਜਿਹੜੀ ਦਿੱਲੀ ਦੇ ਵਿੱਚ ਕਾਂਗਰਸ ਦੀ ਮੀਟਿੰਗ ਆ ਉਹ ਚੱਲ ਰਹੀ ਹੈ। ਜਥੇਦਾਰ ਕੌਂਕੇ ਦੇ ਕਤਲ ਦਾ ਮਾਮਲਾ ਜਿਹੜਾ ਉਹ ਲਗਾਤਾਰ ਗਰਮਾਉਂਦਾ ਦਿਖਾਈ ਦੇ ਰਿਹਾ ਹੈ।
ਅਠਾਰਾਂ ਤਰੀਕ ਨੂੰ ਉਹਨਾਂ ਨੂੰ ਛੱਡਿਆ, ਵਾਪਸ ਭੇਜਤਾ।
ਜੀ।
ਪੱਚੀ ਤਰੀਕ ਨੂੰ ਇਹ ਕਰਕੇ ਸੱਦਿਆ ਕਿ ਇਹਨਾਂ ਕੋਲੋਂ ਹਥਿਆਰ ਬਰਾਮਦ ਕਰਾਉਣੇ ਨੇ ਕੁਝ ਇਹਨਾਂ ਦੇ ਲਿੰਕ ਨੇ।
ਜੀ,
ਅਸਲ ਦੇ ਵਿੱਚ ਤਕਲੀਫ ਇਹ ਸੀ, ਉਹ ਬਹੁਤ ਸਾਰੇ ਸਮਝੌਤੇ ਅਦਾਲਤ ਆਪ ਹੀ ਪਿੰਡਾਂ 'ਚ ਬੁਲਾ ਬੁਲਾ ਕੇ ਕਰਾ ਦਿੰਦੇ ਹੁੰਦੇ ਸੀ ਸਮੇਂ ਦੇ ਹਾਕਮਾਂ ਨੂੰ ਉਹ ਭਾਉਂਦੇ ਨਹੀਂ ਸੀ।
ਜੀ, Ik Meri vi Suno ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਸਾਡੇ ਨਾਲ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ। ਆ ਉਹਨਾਂ ਦਾ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭੰਗੂ ਸਾਹਿਬ।
ਢਿੱਲੋਂ ਸਾਹਿਬ, ਜੇਕਰ ਗੱਲ ਕੀਤੀ ਹੈ Punjab Congress ਦੀ ਤਾਂ Punjab Congress ਦੇ ਵਿੱਚ ਆਪਸੀ ਕਾਟੋ ਕਲੇਸ਼ ਲਗਾਤਾਰ ਜਾਰੀ ਹੈ। ਹਾਲਾਂਕਿ Leader ਉਹ ਮੰਨਦੇ ਨਹੀਂ, ਪਰ ਅੱਜ ਰਾਜਾ ਵੜਿੰਗ ਜੀ ਜਿਹੜੇ ਕਿ ਉਹਨਾਂ ਦੇ ਪ੍ਰਧਾਨ ਨੇ Punjab Congress ਦੇ, ਉਹਨਾਂ ਨੇ ਇੱਕ ਵਾਰ ਫਿਰ ਬਿਆਨ ਜਾਰੀ ਕੀਤਾ ਹੈ ਕਿ ਜੇਕਰ ਕਿਸੇ ਨੇ ਆਪਣੇ ਨਿੱਜੀ ਵਿਚਾਰ ਰੱਖਣੇ ਨੇ ਤਾਂ ਉਹ ਪਾਰਟੀ ਛੱਡ ਸਕਦਾ ਜੀ।
ਦੇਖੋ, ਮੇਰਾ ਖਿਆਲ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਇਹ ਕਾਟੋ ਕਲੇਸ਼ ਕੋਈ ਨਵਾਂ ਨਹੀਂ
ਜੀ,
ਇਹਨਾਂ ਦੇ ਵਿੱਚ ਚੱਲਦਾ ਰਹਿੰਦਾ। ਕਈ ਵਾਰ ਤਾਂ ਇਹਨਾਂ ਦੀ ਸਥਿਤੀ ਇਹ ਹੁੰਦੀ ਹੈ ਕਿ ਪਹਿਲਾ ਬੰਦਾ ਕਾਗਜ਼ ਭਰਨ ਗਿਆ ਵਾ, ਦੂਜਾ ਉਹ ਇਕੱਠ ਵੱਠ ਲੈ ਕੇ ਖੜਾ ਹੁੰਦਾ ਹੈ ਤੇ ਲੈ ਕੇ ਦੂਜਾ ਬੰਦਾ ਆ ਜਾਂਦਾ, ਭਾਈ ਤੂੰ ਰਹਿਣ ਦੇ, ਟਿਕਟ ਮੈਨੂੰ ਮਿਲ ਗਈ ਹੈ ਤੇ ਕਈਆਂ ਨੂੰ ਫਿਰ ਆਜ਼ਾਦ ਤੌਰ ਤੇ ਵੀ ਮੈਦਾਨ 'ਚ ਉਤਰਨਾ ਪੈਂਦਾ
ਜੀ, ਜੀ, ਜੀ। ਜੀ।
ਇਹਨਾਂ ਦਾ ਕੰਮ ਜਿਹੜਾ ਹੈਗਾ ਬਾਬੇ ਆਦਮ ਵਾਲਾ ਹੈ, ਨਿਰਾਲਾ ਹੈ। ਹੁਣ ਜਿਹੜੀ ਇਹਨਾਂ ਦੀ ਹਾਈ ਕਮਾਨ ਹੈ, ਜਿਹਨੂੰ ਇਹ ਹਾਈ ਕਮਾਂਡ ਕਹਿੰਦੇ ਆ, ਪਿਛਲੀ ਵਾਰ ਵੀ ਦੋ ਹਜ਼ਾਰ ਬਾਈ ਦੇ ਵਿੱਚ ਜੇ ਇਹਨਾਂ ਦਾ ਕਾਟੋ ਕਲੇਸ਼ ਨਾ ਪੈਂਦਾ, ਇਹ ਕਾਫੀ ਹੱਦ ਤੱਕ ਹੋਰ ਅੱਗੇ ਜਾ ਸਕਦੇ ਸੀ, ਹੋ ਸਕਦਾ ਪੂਰੇ ਸਫਲ ਨਾ ਹੁੰਦੇ ਉਹਦਾ ਕਾਰਨ ਹੈ, ਇਹਨਾਂ ਦੀ ਇੱਕ ਬੀਬੀ ਹੈ ਜਿਹਨੇ ਕਦੇ-ਕਦੇ ਪੰਚੀ ਦੀ ਚੋਣ ਨਹੀਂ ਲੜੀ
ਜੀ ਜੀ, ਜੀ। ਜੀ।
ਤੁਹਾਨੂੰ ਯਾਦ ਹੈ ਕਿ ਜਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਸਤੀਫਾ ਦੇ ਗਏ ਉਦੋਂ ਬਾਅਦ ਬਣਨ ਵਾਸਤੇ ਮਾਮਲਾ ਆ ਗਿਆ।
ਜੀ,
ਬਹੁ ਗਿਣਤੀ ਦੀ ਰਾਏ ਇਹ ਸੀ ਕਿ ਸੁਨੀਲ ਜਾਖੜ ਤੋਂ ਪ੍ਰਧਾਨਗੀ ਛਡਾਈ ਹੈ ਉਹਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਵੇ ਇੱਕ ਦਿੱਲੀ ਬੈਠੀ ਬੀਬੀ, ਭਾਵੇਂ ਉਹਦਾ ਬੇਸ ਪੰਜਾਬ ਆ, ਪਰ ਕਦੇ ਅੱਜ ਤੱਕ ਉਹਨੇ ਕੋਈ ਚੋਣ ਤਾਂ ਨਹੀਂ ਲੜੀ ਉਹ ਕਹਿੰਦੀ ਜੀ ਸਿੱਖ ਚਿਹਰੇ ਨੂੰ ਬਣਾਇਆ ਜਾਵੇ, ਹਿੰਦੂ ਨਹੀਂ
ਜੀ, ਜੀ। ਜੀ। ਜੀ।
ਸਿੱਖਾਂ ਦੇ ਵਿੱਚੋਂ ਵੀ ਫਿਰ ਜੱਟ ਚਿਹਰਾ ਬਣਾਇਆ ਜਾਵੇ
ਜੀ।
ਇਹਨਾਂ ਦੀ ਪਹਿਲਾਂ ਅਠੱਤਰਾਂ ਚੋਂ ਬਿਆਲੀ ਐਮਐਲਏ ਨੇ ਇਹ ਕਹਿਤਾ ਕਿ ਸੁਨੀਲ ਜਾਖੜ ਨੂੰ ਬਣਾ ਦਿਓ, ਭਾਵ ਅੱਧ ਤੋਂ ਵੱਧ ਨੇ
ਜੀ।
ਜੇ ਅੱਧ ਤੋਂ ਵੱਧ ਕੋਈ ਚੀਜ਼ ਆ ਜਾਵੇ, ਅਠੱਤਰਾਂ ਚੋਂ ਬਿਆਲੀ ਬਿਆਲੀ ਦੂਣ ਚੁਰਾਸੀ, ਆਪਾਂ ਕਹਿ ਸਕਦੇ ਆ ਕਿ ਸੱਠ ਪਰਸੈਂਟ ਦੇ ਲਗਭਗ ਪਹੁੰਚ ਜਾਂਦੀ ਹੈ ਇਹ ਗੱਲ।
ਜੀ,
ਉਹਨੇ ਇਹ ਕਹਿਤਾ ਫਿਰ ਕਹਿੰਦੇ ਜੱਟ ਸਿੱਖ, ਚਲੋ ਸੁਖਜਿੰਦਰ ਸਿੰਘ ਰੰਧਾਵੇ ਨੂੰ ਬਣਾ ਲਓ
ਜੀ। ਜੀ।
ਪਹਿਲਾਂ ਤਾਜੀ ਤਾਜੀ ਪ੍ਰਧਾਨਗੀ ਲਈ ਸੀ Navjot Sidhu ਨੇ, ਉਹਨੂੰ ਲਾਲਚ ਆ ਗਿਆ, ਕਹਿੰਦਾ ਹਮ ਕਿਉਂ ਨਹੀਂ ਮੈਨੂੰ ਬਣਾਓ ਜੇ ਜੱਟਾਂ 'ਚ ਵੀ ਬਣਾਉਣਾ
ਜੀ, ਜੀ, ਜੀ।
ਹੌਲੀ ਹੌਲੀ ਗੁਣਾ ਇਹ ਪੈ ਗਿਆ ਵੀ ਨਾ ਇਹਨੂੰ ਬਣਾਓ, ਇਹਨੂੰ ਵੋਟਾਂ ਹੀ ਪੰਜ ਪਈਆਂ ਸੀ Navjot Singh Sidhu ਨੂੰ ਤੇ ਸ਼ਾਇਦ ਪੰਜ ਤੋਂ ਵੀ ਘੱਟ ਸੀ ਸਭ ਤੋਂ ਵੱਧ ਵੋਟਾਂ ਬਿਆਲੀ ਪਈਆਂ ਸੀ ਉਹਨਾਂ ਨੂੰ ਦੂਜੇ ਨੰਬਰ ਤੇ ਪਈਆਂ ਸੀ ਬੀਬੀ ਪ੍ਰਨੀਤ ਕੌਰ ਨੂੰ ਉਹਨਾਂ ਨੂੰ ਸ਼ਾਇਦ ਬਾਰਾਂ ਕੁ ਹੱਕ ਚ ਆਏ ਸੀ, ਬਿਆਲੀ ਤੇ ਬਾਰਾਂ ਚੁਰੰਜਾ ਅਠੱਤਰਾਂ ਦੇ ਵਿੱਚੋਂ ਚੌਵੀ ਰਹਿ ਗਏ ਬਾਕੀ ਚੌਵੀਆਂ ਦੇ ਵਿੱਚੋਂ ਸ਼ਾਇਦ ਤੀਜੇ ਨੰਬਰ ਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਉਦੋਂ ਘੱਟ Navjot Singh Sidhu ਨੂੰ ਜਮੇ ਥੋੜੀਆਂ ਜੀਆਂ।
ਜੀ, ਜੀ। ਜੀ। ਜੀ, ਜੀ, ਜੀ। ਜੀ, ਜੀ,
ਸੋ ਇਸ ਕਰਕੇ ਇਹਨੇ ਫਿਰ ਉੱਥੇ ਟਿੰਡ ਚਕਾਨਾ ਪਾਤਾ ਕਿ ਜੀ ਮੈਂ ਬਣਨਾ
ਜੀ।
ਮਾਮਲਾ ਹੋ ਗਿਆ, ਅਖੀਰ ਗੁਣਾ ਪੈ ਗਿਆ ਜਾ ਕੇ ਚਰਨਜੀਤ ਸਿੰਘ ਚੰਨੀ ਤੇ ਵੀ ਚਲੋ ਇਹ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹੈ ਰਿਜ਼ਰਵ ਚੋਂ ਆਉਂਦਾ, ਇਸ ਬੰਦੇ ਨੂੰ ਬਣਾ ਲਓ ਉਹਦਾ ਫਰਕ ਵੀ ਪਿਆ, ਮਾਝੇ ਦੁਆਬੇ ਦੇ ਵਿੱਚੋਂ ਇਹ ਸੀਟਾਂ ਵੀ ਲੈ ਗਏ
ਜੀ ਜੀ, ਜੀ। ਜੀ ਜੀ। ਢਿੱਲੋਂ ਸਾਹਿਬ, ਜੇਕਰ ਗੱਲ ਕੀਤੀ ਜਾਵੇ ਉਹ ਦਿਨ ਦੀ, ਤਾਂ ਕਈ ਥਾਵਾਂ ਦੇ ਉੱਤੇ ਤਿਆਰੀਆਂ ਕੀਤੀਆਂ ਗਈਆਂ ਨੇ ਉਦੋਂ ਵੀ ਮੇਰਾ ਨਾਮ ਆ ਗਿਆ, ਮੇਰਾ ਨਾਮ ਆ ਗਿਆ, ਕਹਿੰਦੇ ਮੱਥੇ ਟੇਕਣ ਦੀਆਂ ਤਿਆਰੀਆਂ ਵੀ ਹੋ ਗਈਆਂ ਜੀ।
ਨਾ, ਲੱਡੂ ਵੀ ਆ ਗਏ ਸੀ ਘਰੇ ਇਹੀ ਤਾਂ ਚੀਜ਼ ਹੈ ਹੁਣ ਚਰਨਜੀਤ ਸਿੰਘ ਚੰਨੀ ਨੇ ਕਦੇ ਸੋਚਿਆ ਸੀ
ਜੀ। ਜੀ
ਕਿ ਉਹ ਮੁੱਖ ਮੰਤਰੀ ਬਣ ਸਕਦੇ ਹੈ? ਸਰਦਾਰ ਸੁਖਬੀਰ ਸਿੰਘ ਬਾਦਲ ਕਦੋਂ ਦਾ ਕਹੀ ਜਾਂਦਾ, ਅੱਜ ਤੋਂ ਛੇ ਸਾਲ ਪਹਿਲਾਂ ਇਹ ਹਰਿਆਣੇ 'ਚ ਕਹੇ ਅਸੀਂ ਗਾਂਹ ਨੂੰ ਆਪਾਂ ਡਿਪਟੀ ਡਿਪਟੀ ਮੁੱਖ ਮੰਤਰੀ ਨਹੀਂ ਬਣਨਾ
ਜੀ।
ਪਰ ਸਮੱਸਿਆ ਕਿੱਥੇ ਹੈ? ਤੁਸੀਂ ਯਾਦ ਕਰੋ, ਸੰਗਤ ਦਰਸ਼ਨ ਹੋ ਰਿਹਾ ਮਾਨਸਾ ਦੇ ਵਿੱਚ ਇੱਕ ਮਾਤਾ ਆ ਕੇ ਪੇਸ਼ ਹੋ ਗਈ, ਬੀਬੀ ਹਰਸਿਮਰਤ ਕੌਰ ਨਾਲ ਬੈਠੀ ਆ ਬਾਦਲ ਸਾਹਿਬ ਦੇ ਉਹ ਕਹਿੰਦਾ ਹਾਂ ਬੀਬੀ, ਕਹਿੰਦੀ ਮੇਰੀ ਪੈਨਸ਼ਨ ਲਾ ਦਿਓ।
ਜੀ, ਜੀ।
ਕਹਿੰਦਾ ਕਿੰਨਾ ਚੋਂ? ਕਹਿੰਦਾ ਜ਼ਿਮੀਂਦਾਰਾਂ ਚੋਂ। ਕਹਿੰਦਾ ਜ਼ਮੀਨ ਜਮੂਨ? ਉਹ ਕਹਿੰਦੀ ਜਿੱਦਣ ਦੀ ਮੈਂ ਜ਼ਮੀਨ ਨਾ ਮੁੰਡਿਆਂ ਦੇ ਲਾਉ ਲਵਾਤੀ ਆ, ਉਦੋਂ ਤੋਂ ਹੀ ਮੈਨੂੰ ਬਾਹਰ ਕੱਢਤਾ ਉਧਰ ਨੂੰ ਕਰਕੇ ਇਸ਼ਾਰਾ ਬਾਦਲ ਸਾਹਿਬ ਕਹਿੰਦੇ ਬੀਬੀ ਮੈਂ ਤਾਂ ਹੀ ਨਹੀਂ ਮੁੱਖ ਮੰਤਰੀ ਦੀ ਕੁਰਸੀ ਛੱਡਦਾ
ਜੀ। ਜੀ
ਕਿ ਮੇਰਾ ਡੇਰਾ। ਪਰ ਜੇ ਤੁਸੀਂ ਕਦੇ ਬਾਦਲ ਪਿੰਡ ਦੇ ਵਿੱਚ ਜਾਓ, ਉੱਥੇ ਜਿਹੜਾ ਬਿਰਧ ਆਸ਼ਰਮ ਬਣਿਆ ਬੜਾ ਬਾਕਮਾਲ ਹੈ ਤੇ ਬਾਦਲ ਸਾਹਿਬ ਨੇ ਉੱਥੇ ਇੱਕ ਆਪਣਾ ਕਮਰਾ ਵੀ ਬਣਵਾਇਆ ਹੋਇਆ ਸੀ ਮੈਂ ਹੱਸਣ ਲੱਗ ਗਿਆ ਕਿ ਇਹ ਕਹਿੰਦਾ ਕਾਕਾ ਪ੍ਰਬੰਧ ਰੱਖਣੇ ਪੈਂਦੇ ਆ ਪਹਿਲਾਂ ਹੀ ਪਤਾ ਨਹੀਂ ਜੇ ਘਰ ਦੇ ਤੋੜ ਦੇਣਗੇ ਤਾਂ ਇੱਥੋਂ ਤੋਂ ਨਹੀਂ ਕੋਈ ਕੱਢੂਗਾ ਸੋ ਮੇਰੇ ਕਹਿਣ ਦਾ ਮਤਲਬ ਕਾਂਗਰਸ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਕੰਮ ਜਿਹੜਾ ਚੱਲਦਾ ਰਹਿੰਦਾ ਹੈ ਹੁਣ ਅੱਜ ਇਹਨਾਂ ਦੀ ਮੀਟਿੰਗ ਹੈ ਚੌਂਤੀ ਦੇ ਕਰੀਬ ਉੱਥੇ ਉਹ ਸੱਦੇ ਗਏ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਭਾਵੇਂ ਨਾਂ ਨਹੀਂ ਲਿਆ ਪਰ ਪੰਜਾਬੀ ਦੀ ਇੱਕ ਕਹਾਵਤ ਹੈ ਕਿ ਨੂਹੇ ਕੰਨ ਕਰੀ ਧੀਏ ਗੱਲ ਸੁਣੀ
ਜੀ। ਜੀ। ਜੀ, ਜੀ। ਜੀ। ਜੀ, ਜੀ। ਜੀ, ਜੀ।
ਭਾਵ ਸੁਣਾਉਣਾ ਧੀ ਨੂੰ, ਕਹਿਣਾ ਨੂੰਹ ਨੂੰ ਤੇ ਰਾਜਾ ਵੜਿੰਗ ਨੇ ਨਹੀਂ ਵੀ ਨਾਂ ਲਿਆ ਤਾਂ ਸਾਰਿਆਂ ਨੂੰ ਪਤਾ ਉਹ ਕਿਹਦੇ ਵਾਸਤੇ ਹੈ, ਕਿ ਜਿਹਦੀ ਨਿੱਜੀ ਰਾਏ ਹੋ ਸਕਦੀ ਹੈ, ਉਸ ਤਰ੍ਹਾਂ ਦਾ ਕੰਮ ਕਰ ਰਹੇ।
ਜੀ।
ਦੇਖੋ, Navjot Singh Sidhu ਤੇ ਕਿਸੇ ਕਿਸਮ ਦਾ ਕੋਈ ਇਲਜ਼ਾਮ ਨਹੀਂ ਲੱਗਦਾ, ਇਹ ਗੱਲ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਹੈ। ਪਰ Navjot Singh Sidhu ਨੇ ਚੱਲਣਾ ਕਿਹਦੇ ਨਾਲ ਹੈ?
ਜੀ।
ਬੀਜੇਪੀ 'ਚ ਨਹੀਂ ਰਿਹਾ, ਅਕਾਲੀ ਦਲ ਨਾਲ ਨਹੀਂ ਬਣੀ ਫਿਰ ਕੈਪਟਨ ਅਮਰਿੰਦਰ ਸਿੰਘ ਤੇ ਹੁਣ ਜਦੋਂ ਜ਼ਿਆਦਾ ਫਿਰ ਕੱਲਾ ਆਪਦਾ ਪੰਥ ਵੱਖਰਾ ਚਲਾ ਲੇ ਜੇ ਉਹਦਾ ਏਜੰਡਾ ਪੰਜਾਬ ਦੇ ਲੋਕ ਮਨਜ਼ੂਰ ਕਰ ਲੈਣਗੇ ਔਰ ਇਸ ਵੇਲੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਆਮ ਆਦਮੀ ਦੀ ਸਰਕਾਰ ਹੈ, ਉਹ ਇਸੇ ਚੀਜ਼ ਚੋਂ ਬਣੀ ਹੈ ਕਿ ਸਾਡਾ ਤਾਂ ਏਜੰਡਾ ਵੱਖਰਾ ਹੈ ਦੋਨਾਂ ਨੂੰ ਰਿਜੈਕਟ ਕਰਕੇ ਇਹਨਾਂ ਨੂੰ ਬਾਗਡੋਰ ਦਿੱਤੀ, ਤੇ ਜੇ ਲੋਕਾਂ ਨੂੰ Navjot Sidhu ਤੇ ਭਰੋਸਾ ਆ ਗਿਆ ਤੇ ਫਿਰ ਜਿਵੇਂ ਆ ਬਾਨਵੇਂ ਇਹ ਲੈ ਗਏ ਨੇ, ਉੱਨੀ ਸੌ ਉਨਾਨਵੇਂ ਦੇ ਵਿੱਚ ਇੱਥੇ ਮਾਨ ਮਾਨ ਹੋ ਗਈ ਸੀ ਚਾਰੇ ਪਾਸੇ ਮੇਨ ਅਕਾਲੀ ਦਲ ਬਾਦਲ ਸਾਹਿਬ ਵਾਲਾ ਰਿਜੈਕਟ ਕਰਕੇ ਸਿੱਟਤਾ ਸੀ ਲੋਕਾਂ ਨੇ ਤੇ ਮਾਨ ਸਾਹਿਬ ਉੱਥੇ ਕਿਰਪਾਨ ਦਾ ਮੁੱਦਾ ਲੈ ਕੇ ਬਹਿ ਗਏ।
ਹੂੰ ਜੀ, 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 ਜੀ। ਜੀ ਜੀ। ਜੀ ਜੀ, ਜੀ। ਜੀ,
ਹਾਲਾਂਕਿ ਉਦੋਂ ਬਾਅਦ ਤਿੰਨ ਵਾਰ ਉਸੇ ਕਿਰਪਾਨ ਨਾਲ ਤੋਂ ਬਿਨਾਂ ਅੰਦਰ ਚਲੇ ਵੀ ਗਏ ਜਦੋਂ ਕਿ ਸਾਡੇ ਇੱਥੇ ਮਾਨਤਾ ਹੈਗੀ ਹੈ ਨੌ ਇੰਚ ਕਿਰਪਾਨ ਦੀ ਗਾਤਰੇ ਦੇ ਤੌਰ ਤੇ, ਉੱਥੇ ਕੋਈ ਗੱਤਕਾ ਥੋੜੀ ਖੇਡਣਾ ਹੈ ਵੀ ਤਿੰਨ ਫੁੱਟ ਕਿਉਂ ਲੈ ਕੇ ਜਾਣੀ ਹੈ ਗੱਤਕਾ ਖੇਡਣਾ ਹੈ ਵਿਚਾਰਾਂ ਦਾ ਤੁਸੀਂ ਪੰਜਾਬ ਦੇ ਵਾਸਤੇ ਕਿਵੇਂ ਖੜਦੇ ਹੋ, ਪੰਜਾਬ ਦੀਆਂ ਮੰਗਾਂ ਕਿਵੇਂ ਨਿਭਾਉਂਦੇ ਹੋ, ਉਸ ਪਾਸੇ ਵੱਲ ਚੌਂਤੀ ਲੀਡਰ ਅੱਜ ਗਏ ਨੇ ਜਿਹੜੇ ਦਵਿੰਦਰ ਯਾਦਵ ਨੇ ਪੰਜਾਬ ਦੇ ਇੰਚਾਰਜ, ਉਹ ਕਹਿੰਦੇ ਕੋਈ ਐਸੀ ਗੱਲ ਨਹੀਂ ਜਦੋਂ ਤੱਕ ਕੋਈ ਸਮਝੌਤਾ ਨਹੀਂ ਹੁੰਦਾ ਉਦੋਂ ਤੱਕ ਹਰੇਕ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈਗਾ ਜਿਹੜੇ ਕਾਂਗਰਸੀ ਪੰਜਾਬ ਦਾ, ਅਸੀਂ ਉਹਨਾਂ ਦੀ ਗੱਲ ਵੀ ਸੁਣ ਲਾਂਗੇ, ਅਸੀਂ ਦੂਜਿਆਂ ਦੀ ਵੀ ਸੁਣ ਲਾਂਗੇ।
ਜੀ ਜੀ। ਜੀ ਜੀ। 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 ਜੀ, ਜੀ।
ਆਮ ਤੌਰ ਤੇ Navjot Sidhu ਤੇ ਲੁਧਿਆਣੇ ਵਾਲਾ ਰਵਨੀਤ ਬਿੱਟੂ ਇਹ ਦੋਨੇ ਇਸ ਹੱਕ 'ਚ ਨੇ ਕਿ ਸਾਨੂੰ ਸਮਝੌਤਾ ਕਰ ਲੈਣਾ ਚਾਹੀਦਾ ਤੇ ਪ੍ਰਤਾਪ ਬਾਜਵਾ ਹੋਣ, ਸੁਖਜਿੰਦਰ ਰੰਧਾਵਾ ਹੋਣ ਜਾਂ ਅਮਰਿੰਦਰ ਰਾਜਾ ਵੜਿੰਗ ਹੋਣ, ਇਹ ਸਾਰੇ ਇਹ ਗੱਲ ਕਹਿੰਦੇ ਆ ਕਿ ਸਾਨੂੰ ਲੋਕਾਂ ਨੇ ਫਤਵਾ ਦਿੱਤਾ ਵਿਰੋਧੀ ਧਿਰ 'ਚ ਬੈਠਣ ਦਾ, ਤੇ ਫਿਰ ਅਸੀਂ ਵਿਰੋਧੀ ਧਿਰ 'ਚ ਹੀ ਬੈਠਣਾ ਪਸੰਦ ਕਰਾਂਗੇ
ਜੀ ਜੀ, ਜੀ। ਜੀ। ਜੇਕਰ ਗੱਲ ਕੀਤੀ ਜਾਵੇ ਕੈਪਟਨ ਅਮਰਿੰਦਰ ਸਿੰਘ ਦੀ, ਤੁਸੀਂ ਢਿੱਲੋਂ ਸਾਹਿਬ ਕਿਵੇਂ ਮੰਨਦੇ ਹੋ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਣ ਨਾਲ ਜਿਹੜਾ ਨੁਕਸਾਨ ਪਾਰਟੀ ਦਾ ਹੋਇਆ ਕਿ ਨਹੀਂ ਹੋਇਆ ਜੀ?
ਦੇਖੋ, ਜਦੋਂ ਕੋਈ ਬੰਦਾ ਜਾਂਦਾ ਹੈਗਾ ਉਹਦੇ ਜਾਣ ਦੇ ਨਾਲ ਮਾੜਾ ਮੋਟਾ ਅਸਰ ਤਾਂ ਪੈਂਦਾ ਹੈ
ਜੀ ਜੀ।
ਬਾਕੀ ਗੱਲ ਕੈਪਟਨ ਅਮਰਿੰਦਰ ਸਿੰਘ ਦੀ ਵੀ ਹੈ ਕੈਪਟਨ ਅਮਰਿੰਦਰ ਸਿੰਘ ਦਾ ਪਿਛੋਕੜ ਰਜਵਾੜਾ ਹੈ
ਜੀ। ਜੀ,
ਤੇ ਇਹ ਲੋਕ ਅੱਜ ਵੀ ਇਹ ਗੱਲ ਸਮਝਦੇ ਆ ਕਿ ਰਜਵਾੜਾ ਸ਼ਾਹੀ ਦਾ ਰਾਜ ਹੈ ਪਰ ਇਹ ਗੱਲ ਮੰਨਣੀ ਚਾਹੀਦੀ ਹੈ ਕਿ ਰਜਵਾੜਾ ਸ਼ਾਹੀ ਨਹੀਂ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ ਜਿਹੜੇ ਬੰਦੇ, ਜੇ ਕੈਪਟਨ ਅਮਰਿੰਦਰ ਸਿੰਘ, ਦੇਖੋ ਕੈਪਟਨ ਅਮਰਿੰਦਰ ਸਿੰਘ ਦੇ ਵਿੱਚ ਬਹੁਤ ਗੁਣ ਵੀ ਹੈ ਜਿਹੜੀ ਗੱਲ ਉਹਨਾਂ ਨੇ ਕਹਿਤੀ ਉਹ ਤੇ ਖੜ ਵੀ ਜਾਂਦੇ ਹੈ ਮੈਂ ਕਾਫੀ ਨੇੜਤਾ ਨਾਲ ਉਹਨਾਂ ਦੇ ਨੇੜੇ ਵਿਚਰ ਕੇ ਦੇਖਿਆ ਹੈ ਤੇ ਦੂਜੀ ਚੀਜ਼ ਜੇ ਤੁਸੀਂ ਸਿੱਖੀਜ਼ਮ ਦੇ ਵਿੱਚ ਦੇਖੋ ਤਾਂ ਹੋਰਨਾਂ ਦੇ ਮੁਕਾਬਲੇ ਉਹਨਾਂ ਨੇ ਉਸ ਪਾਸੇ ਵੱਲ ਜ਼ਿਆਦਾ ਕਦਮ ਪੁੱਟੇ ਨੇ ਠੀਕ ਹੈ, ਜਦੋਂ ਕੋਈ ਬੰਦਾ ਜਾਂਦਾ ਹੈ ਉਹਦਾ ਨੁਕਸਾਨ ਤਾਂ ਮਾੜਾ ਮੋਟਾ ਹੁੰਦਾ ਹੈ, ਪਰ ਹੁਣ ਜਦੋਂ ਉਹ ਬੀਜੇਪੀ 'ਚ ਬਹੁਤ ਸਾਰੀ ਫੌਜ ਲੈ ਕੇ ਗਏ ਤੇ ਅੱਧੀ ਤੋਂ ਵੱਧ ਫੌਜ ਤਾਂ ਵਾਪਸ ਆ ਗਈ
ਜੀ ਜੀ, ਜੀ। ਜੀ, ਜੀ। ਜੀ। ਜੀ, ਜੀ, ਜੀ। ਜੀ, ਜੀ।
ਕੈਪਟਨ ਅਮਰਿੰਦਰ ਸਿੰਘ ਦਾ ਬੀਜੇਪੀ 'ਚ ਜਾਣਾ ਉਹ ਕੋਈ ਹੋਰ ਗੱਲ ਸੀ ਜਿਵੇਂ ਸੱਤਿਆਪਾਲ ਮਲਕ ਕਹਿੰਦੇ ਨਾ, ਮੈਨੂੰ ਮੋਦੀ ਸਾਹਿਬ ਕਹਿੰਦੇ ਸੀ ਜਦੋਂ ਉਹ ਹੋਇਆ ਜੰਮੂ ਕਸ਼ਮੀਰ ਦੇ ਵਿੱਚ
ਜੀ। ਜੀ
ਜਾ ਕੇ ਉੱਥੇ ਉਹਨਾਂ ਦੀਆਂ ਚੌਂਕੀਆਂ ਤੇ ਹਮਲਾ ਕੀਤਾ ਹੈਗਾ ਕਿਹੜਾ ਆਪਰੇਸ਼ਨ ਹੈ ਜੀ?
ਜੀ, ਪੁਲਵਾਮਾ, ਪੁਲਵਾਮਾ, ਜੀ।
ਪੁਲਵਾਮਾ ਵਾਲਾ। ਉਹ ਕਹਿੰਦੇ ਨੇ ਵੀ ਸਤਪਾਲ ਮਲਕ ਨੇ ਕਿਹਾ ਵੀ ਆਹ ਤੂੰ ਕਹਿੰਦਾ ਤੁਮ ਚੁੱਪ ਰਹੋ ਜੇ ਕੋਈ ਔਰ ਬਾਤ ਹੈ ਸੋ ਕੈਪਟਨ ਅਮਰਿੰਦਰ ਸਿੰਘ ਗਏ, ਮੇਰਾ ਖਿਆਲ ਹੈ ਇੱਕ ਅੱਧੇ ਨੂੰ ਛੱਡ ਕੇ ਬਾਕੀ ਸਾਰੇ ਆਗੂ ਵਾਪਸ ਆ ਗਏ ਤੇ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਕੋਈ ਬੜਾ ਮੂੰਹ ਵੀ ਨਹੀਂ ਲਾਇਆ ਜਿਹਦੇ ਕਰਕੇ ਅੱਜ ਜੇ ਉਹਨਾਂ ਨੂੰ ਉਹ ਕਰ ਲੈਂਦੇ ਐਵੇਂ ਜਿਵੇਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਹੋਰੀ ਨੇ ਨਾ ਜ਼ਰੂਰ ਕਹਤਾ ਬਾਦਲ ਸਾਹਿਬ ਦਾ ਬਦਲ ਬੈਠੇ ਹੈ ਜੇ ਬੰਦੀ ਸਿੰਘਾਂ ਤੇ ਹੋਰਾਂ ਦਾ ਮਾਮਲਾ ਢੀਂਡਸਾ ਸਾਹਿਬ ਦੇ ਰਾਹੀਂ ਸੁਲਝਾ ਦਿੱਤਾ ਜਾਂਦਾ ਤਾਂ ਹੋ ਸਕਦਾ ਢੀਂਡਸਾ ਸਾਹਿਬ ਵੱਡੇ ਆਗੂ ਬਣ ਕੇ ਉੱਭਰਦੇ ਜੀ।
ਜੀ। ਜੀ। ਹੂੰ ਜੀ। ਸੁਖਬੀਰ ਜੀ ਜੀ, ਜੀ ਜੀ, ਜੀ ਜੀ ਜੀ। ਉਧਰ ਜੇਕਰ ਗੱਲ ਕੀਤੀ ਜਾਵੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ, ਤਾਂ ਉਹਨਾਂ ਨੇ ਮੁਸਲਮਾਨਾਂ ਅਤੇ ਸਿੱਖਾਂ ਨੂੰ ਲੈ ਕੇ ਇੱਕ ਬਿਆਨ ਜਾਰੀ ਕੀਤਾ, ਜਿਸ ਨੂੰ ਲੈ ਕੇ ਭਾਜਪਾ ਆਗੂ ਨੇ ਉਸ ਦਾ ਜਵਾਬ ਦਿੱਤਾ ਜੀ।
ਦੇਖੋ, ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈਗਾ ਕਿ ਮੁਸਲਮਾਨਾਂ ਦੀ ਜਿਹੜੀ ਆਬਾਦੀ ਆ ਭਾਰਤ ਦੇ ਵਿੱਚ ਅਠਾਰਾਂ ਪਰਸੈਂਟ ਹੈ
ਜੀ,
ਪਰ ਉਹ ਇਕੱਠੇ ਨਹੀਂ ਹੈਗੇ, ਅੱਡ ਅੱਡ ਨੇ
ਜੀ।
ਕਹਿੰਦੇ ਸਿੱਖਾਂ ਦੀ ਆਬਾਦੀ ਦੋ ਪਰਸੈਂਟ ਹੈ ਪਰ ਸਾਰੇ ਇਕੱਠੇ ਨੇ
ਜੀ।
ਉਹਨਾਂ ਦੇ ਇੱਕ ਆਗੂ ਨੇ ਆਰਪੀ ਸਿੰਘ, ਉਹਨਾਂ ਨੇ ਬੜਾ ਇਹ ਤੇ ਤਿੱਖਾ ਜਵਾਬ ਦਿੱਤਾ, ਤਿੱਖਾ ਜਵਾਬ ਹਰਜੀਤ ਗਰੇਵਾਲ ਨੇ ਵੀ ਦਿੱਤਾ
ਜੀ।
ਉਹ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਨੂੰ ਕੋਈ ਪੁੱਛਣ ਵਾਲਾ ਤਾਂ ਹੁਣ ਹੈ ਨਹੀਂ, ਉਹ ਤਾਂ ਇੱਕ ਹਾਰੇ ਹੋਏ ਜੁਆਰੀਏ ਦੀ ਖੇਡ ਖੇਡ ਰਿਹਾ। ਇਹ ਅਸੀਂ ਨਹੀਂ ਕਹਿੰਦੇ, ਭਾਜਪਾ ਦੇ ਆਗੂ ਕਹਿੰਦੇ ਨੇ। ਇਹ ਕਹਿਣਾ ਕਿ ਸਿੱਖ ਇਕਜੁੱਟ ਨੇ, ਮੈਂ ਸਰਦਾਰ ਸੁਖਬੀਰ ਸਿੰਘ ਨੂੰ ਪੁੱਛਦਾ ਜੇ ਇਕਜੁੱਟ ਨੇ ਪਰ ਤੁਸੀਂ ਜੀਕੇ ਨੂੰ ਜਾਂ ਆ ਹੋਰਾਂ ਨੂੰ ਜੁਆਇਨ ਕਰਾਉਂਦੇ ਕਾਹਤੋਂ ਫਿਰਦੇ ਹੋ? ਮੈਨੂੰ ਲੱਗਦਾ ਨਹੀਂ ਹੁਣ ਢੀਂਡਸਾ ਸਾਹਿਬ ਵਾਲਾ ਵੀ ਜੇ ਤਾਂ ਬੀਜੇਪੀ ਚਾਹੂਗੀ
ਜੀ
ਇੱਕ ਇੱਕ ਥਾਂ ਇਕੱਠੇ ਹੋਣ ਤਾਂ ਵੱਖਰੀ ਗੱਲ ਹੈ, ਨਹੀਂ ਤਾਂ ਸਾਡੇ ਸਭ ਦੇ ਸਾਹਮਣੇ ਹੈ। ਕੀ ਸਰਦਾਰ ਸੁਖਬੀਰ ਸਿੰਘ ਬਾਦਲ ਦੱਸ ਸਕਦੇ ਹੈ ਕਿ ਤੁਸੀਂ ਜੀਕੇ ਹੋਰਾਂ ਨੂੰ ਲੈਣ ਚੱਲੇ ਹੋ, ਉਸ ਤੋਂ ਪਹਿਲਾਂ ਇਕਜੁੱਟ ਨਹੀਂ ਸੀ, ਅੱਡ ਸੀਗੇ, ਕਿਉਂ ਜੁਆਇਨ ਕਰਾਇਆ? ਰਵਿੰਦਰ ਸਿੰਘ ਤੇ ਕਿੱਥੇ ਨੇ? ਸਰਦਾਰ ਸਿਮਰਨਜੀਤ ਸਿੰਘ ਮਾਨ ਕਿੱਥੇ ਨੇ? ਪੰਥਕ ਅਕਾਲੀ ਲਹਿਰ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਕਿੱਥੇ ਨੇ? ਸਿੱਖ ਪ੍ਰਚਾਰਕ ਸੰਤ ਢੱਡਰੀਆਂ ਵਾਲੇ ਬਲਜੀਤ ਸਿੰਘ ਦਾਦੂਵਾਲ, ਹਰਜਿੰਦਰ ਸਿੰਘ ਮਾਝੀ, ਇਸੇ ਤਰ੍ਹਾਂ ਕਈ ਹੋਰ ਅਕਾਲੀ ਦਲ, ਅਕਾਲੀ ਦਲ ਉੱਨੀ ਸੌ ਵੀਹ ਰਵਿੰਦਰ ਸਿੰਘ, ਅਕਾਲੀ ਦਲ ਸੁਤੰਤਰ ਜਿਹੜਾ ਤੁਹਾਡੇ ਗੁਆਂਢ ਪਿੰਡ ਵਾਲੇ ਸੋਹਲੀ ਸਾਹਿਬ ਦਾ ਹੈ
ਜੀ,
ਤੇ ਕਿੰਨੇ ਆਪਾਂ ਹੋਰ ਗਿਣਾ ਸਕਦੇ ਆ ਜਿਹੜੇ ਅੱਡ ਹੈ। ਤੇ ਫਿਰ ਇਹ ਮੰਨਿਆ ਜਾਵੇ ਸੁਖਬੀਰ ਸਿੰਘ ਕਹਿੰਦੇ ਵੀ ਸਾਰੇ ਇੱਕ ਥਾਂ ਤੇ ਨੇ, ਮਨਜਿੰਦਰ ਸਿੰਘ ਸਰਸਾ, ਹਰਮੀਤ ਸਿੰਘ ਕਾਲਕਾ ਇਹ ਤੁਹਾਡੇ ਨਾਲ ਹੀ ਨੇ
ਜੀ, ਜੀ।
ਇਸ ਤਰ੍ਹਾਂ ਨਹੀਂ ਹੈ। ਸਿੱਖਾਂ ਦੇ ਵਿੱਚ ਵੀ ਬਹੁਤ ਸਾਰੀਆਂ ਵਿਚਾਰਧਾਰਾਵਾਂ ਅਲੱਗ-ਅਲੱਗ ਨੇ, ਅਕਾਲੀ ਦਲ 'ਚ ਅਲੱਗ-ਅਲੱਗ ਨੇ। ਠੀਕ ਹੈ, ਉਹ ਇੱਕ ਹਿੰਮਤ ਕਰਦੇ ਫਿਰਦੇ ਆ, ਸ਼ਾਇਦ ਇਕੱਠੇ ਲੈ ਆਉਣ। ਜਿੰਨਾ ਕਾਰਨਾਂ ਤੋਂ ਇਹ ਅਕਾਲੀ ਟੁੱਟੇ ਸੀ, ਉਹ ਜਵਾਬ ਦੇਣ ਕਿ ਉਹ ਸਾਰੀਆਂ ਸਮੱਸਿਆਵਾਂ, ਸਾਰੇ ਮੰਗਾਂ ਹੱਲ ਹੋ ਗਈਆਂ ਨੇ ਜਾਂ ਰਹਿੰਦੀਆਂ ਨੇ ਇਹ ਦੱਸਣ ਦਾ ਖੇਚਲ ਕਰਨ ਥੋੜੀ ਜੀ ਸੋ ਇਸ ਵੇਲੇ ਸਥਿਤੀ ਜਿਹੜੀ ਹੈ ਕਾਫੀ ਅਜੀਬ ਕਿਸਮ ਦੀ ਹੈ ਤੇ ਉਹਨਾਂ ਦਾ ਧਿਆਨ ਇੱਕ ਥਾਂ ਤੇ ਕੀਤਾ ਜਾਣਾ ਮੇਰਾ ਖਿਆਲ ਕਾਫੀ ਗੰਭੀਰਤਾ ਵਾਲਾ ਮਾਮਲਾ ਹੈ।
ਜੀ ਜੀ, ਜੀ।
ਅਕਾਲੀ ਦਲ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਕਿ ਇਹਨਾਂ ਲੀਡਰਾਂ ਨੂੰ ਇਕੱਠੇ ਕਰਕੇ ਕੀ ਪੰਜਾਬ ਦੇ ਲੋਕ ਤੁਹਾਡੇ ਨਾਲ ਤੁਰ ਪੈਣਗੇ?
ਜੀ ਜੀ।
ਤੁਹਾਡੀ ਸਥਿਤੀ ਤਿੰਨ ਸੀਟਾਂ, ਇੱਕ ਜਮਾ ਦੋ, ਇਹ ਅਲੀ ਸਾਹਿਬ ਤੁਹਾਡੇ ਨਾਲ ਨਹੀਂ, ਉਹ ਤੁਹਾਡਾ। ਤਾਂ ਅਜਿਹੀ ਸਥਿਤੀ ਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ, ਲੋਕਾਂ ਨੇ ਮੰਨ ਲਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗ ਲਈ।
ਜੀ
ਬਹੁਤ ਸਾਰੇ ਵਿਦਵਾਨ ਨੂੰ ਸੋਸ਼ਲ ਮੀਡੀਆ ਤੇ ਆਪਾਂ ਰੋਜ਼ ਸੁਣਦੇ ਹਾਂ
ਜੀ,
ਜਦਰ ਅਕਾਲ ਤਖਤ ਤੇ ਗੱਲ ਦਾ ਸਪਸ਼ਟੀਕਰਨ ਕਰਦੇ ਹਨ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮੰਗੀ ਹੋਈ ਮਾਫੀ ਪੰਥ ਨੂੰ ਪ੍ਰਵਾਨ ਹੈ, ਅਕਾਲ ਤਖਤ ਨੂੰ ਪ੍ਰਵਾਨ ਹੈ
ਜੀ ਜੀ,
ਤੇ ਉਹਨਾਂ ਵੱਲੋਂ ਵਰਤਿਆ ਹੋਇਆ ਢੰਗ ਸਹੀ ਹੈ
ਜੀ।
ਇਹ ਗੱਲ ਪ੍ਰਵਾਨ ਕਰਨ ਤਾਂ ਕਿ ਸਿੱਖ ਕੌਮ ਦੁਬਿਧਾ ਦੇ ਵਿੱਚੋਂ ਬਾਹਰ ਨਿਕਲੇ ਜਿਸ ਦਿਨ ਇਹਨਾਂ ਨੂੰ ਜਥੇਦਾਰ ਬਣਾਇਆ, ਗਿਆਨੀ ਹਰਪ੍ਰੀਤ ਸਿੰਘ ਇੱਕ ਵਾਰ ਨਹੀਂ ਅਨੇਕ ਵਾਰ ਕਿਹਾ ਕਿ ਸਿੱਖ ਸੰਸਥਾਵਾਂ ਉਹਨਾਂ ਦਾ ਰੁਤਬਾ ਘਟ ਗਿਆ ਉਹ ਡਿਲੂਟ ਹੋ ਗਈਆਂ ਨੇ ਤੇ ਉਹਨਾਂ ਬਾਰੇ ਸੋਚਣ ਦੀ ਜ਼ਰੂਰਤ ਹੈ ਕੀ ਇਹ ਅਕਾਲ ਤਖਤ ਸਾਹਿਬ ਤੋਂ ਜਿਹੜਾ ਉਹ ਮਾਫੀਨਾਮਾ ਸਰਸੇ ਵਾਲੇ ਨੂੰ ਦਵਾਇਆ ਗਿਆ ਸੀ ਉਹ ਪ੍ਰਵਾਨ ਹੈ ਇਹਨਾਂ ਨੇ ਤਾਂ ਕਰ ਲਿਆ ਸੀ ਤੇ ਸੰਗਤਾਂ ਨੇ ਉਹਦਾ ਵਿਰੋਧ ਕਰਤਾ ਸੀ ਬਹੁਤ ਵੱਡੇ ਪੱਧਰ ਤੇ ਬਾਨਵੇਂ ਲੱਖ ਦੇ ਇਸ਼ਤਿਹਾਰ ਦੇਣ ਤੋਂ ਬਾਅਦ ਵੀ ਨਹੀਂ ਮੰਨਿਆ ਸੀ ਕੋਈ ਤੇ ਵਾਪਸ ਲੈਣਾ ਪਿਆ ਸੀ ਸੋ ਅੱਜ ਦੀ ਸਥਿਤੀ ਦੇ ਵਿੱਚ ਬੜੀ ਅਜੀਬ ਸਥਿਤੀ ਹੈ ਕਿ ਸੰਗਤ, ਸਿੱਖ ਧਰਮ ਦੇ ਵਿੱਚ ਸੰਗਤ ਵੱਧ ਹੈ, ਗੁਰੂ ਵੀਹ ਵਿਸਵੇ, ਸੰਗਤ ਇੱਕੀ ਵਿਸਵੇ ਜੇ ਸੰਗਤ ਪ੍ਰਵਾਨ ਕਰਦੀ ਹੈ ਤਾਂ ਠੀਕ ਹੈ ਤੇ ਫਿਰ ਸਾਰਾ ਕੁਝ ਇਹਨਾਂ ਨੂੰ ਮਿਲ ਜਾਵੇਗਾ।
ਜੀ, ਜੀ। ਜੀ, ਜੀ। ਜੀ? ਜੀ, ਜੀ। ਜੀ, ਜੀ। ਜੀ। ਜੀ ਜੀ,
ਮੇਰਾ ਖਿਆਲ ਹੈ ਕਿ ਇੱਥੇ ਕਿਤੇ ਨਾ ਕਿਤੇ ਜਾ ਕੇ ਠੀਕ ਹੈ, ਸਿਆਸੀ ਤੌਰ ਤੇ ਦੋ ਗਲਤੀਆਂ ਅਕਾਲੀ ਦਲ ਨੇ ਸਭ ਤੋਂ ਵੱਡੀਆਂ ਕੀਤੀਆਂ।
ਜੀ
ਇੱਕ ਉੱਨੀ ਸੌ ਅਠੱਤਰ ਚ ਜਦੋਂ ਨਿਰੰਕਾਰੀਆਂ ਦੇ ਖਿਲਾਫ ਹੁਕਮਨਾਮਾ ਕੀਤਾ ਕਿ ਰੋਟੀ ਬੇਟੀ ਦੀ ਸਾਂਝ ਤਿਆਗਤੀ ਉੱਨੀ ਸੌ ਅਠਾਨਵੇਂ ਦੇ ਵਿੱਚ ਪਟਿਆਲੇ ਦੇ ਵਿੱਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਖੁਦ ਗਏ ਨਿਰੰਕਾਰੀ ਭਵਨ ਵੋਟਾਂ ਵਾਸਤੇ ਸਵਾਲ ਵੀ ਮੇਰਾ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਲਾਇਬ੍ਰੇਰੀ ਦੇ ਸਾਹਮਣੇ, ਕਚਹਿਰੀਆਂ ਦੇ ਸਾਹਮਣੇ ਇੱਥੇ ਇੱਕ ਜਲਸਾ ਹੋਇਆ, ਉਹਦੇ ਵਿੱਚ ਕਿਹਾ ਕਿ ਵੋਟਾਂ ਲਈ ਤੁਸੀਂ ਜਾਂਦੇ ਹੋ ਉਹ ਤੁਸੀਂ ਰੋਟੀ ਬੇਟੀ ਦੀ ਸਾਂਝ ਤਿਆਗਦੇ ਹੋ।
ਜੀ ਜੀ। ਜੀ। ਜੀ, ਜੀ ਜੀ, ਜੀ।
ਅਸੀਂ ਸਵਾਲ ਪੁੱਛ ਲਿਆ, ਉਦੋਂ ਦੀ ਗੱਲ ਹੈ ਜਦੋਂ ਲੌਟ ਵਾਲੇ ਪੁਲ ਦਾ ਉਦਘਾਟਨ ਕੀਤਾ ਸੀ ਟੌਹੜਾ ਸਾਹਿਬ ਨੇ ਸਰਕਟ ਹਾਊਸ ਆਏ, ਕਾਫੀ ਦੇਰ ਬੈਠੇ ਨੇ, ਤਿੰਨ ਘੰਟੇ ਦੇ ਕਰੀਬ, ਲੰਗਰ ਪਾਣੀ ਵੀ ਇਕੱਠਾ ਛਕਿਆ।
ਜੀ।
ਅਸੀਂ ਸਵਾਲ ਪੁੱਛ ਲਿਆ ਵੀ ਉਹ ਕੈਪਟਨ ਅਮਰਿੰਦਰ ਸਿੰਘ, ਉਹ ਕਹਿੰਦੇ ਅਸੀਂ ਸਿਆਸੀ ਲੋਕ ਵੀ ਹੁੰਨੇ ਆ ਜੇ ਮੈਂ ਉੱਥੇ ਜਾ ਆਇਆ, ਮੈਂ ਕਿਹੜਾ ਮੈਂ ਖੋਲ ਲਿਆ ਆ ਭਾਵ ਗੱਲ ਮੰਨ ਲਈ ਉਦੋਂ ਬਾਅਦ ਸਾਡੇ ਤੱਕ ਪਹੁੰਚ ਕੀਤੀ ਗਈ ਕਿ ਤੁਸੀਂ ਇਸ ਗੱਲ ਤੋਂ ਪਾਸੇ ਹਟ ਜਾਓ ਮੈਂ ਵੀ ਉਹਦਾ ਇੱਕ ਗਵਾਹ ਆ ਅਸੀਂ ਸਪਸ਼ਟ ਕਿਹਾ ਸੀ ਵੀ ਕਿਵੇਂ ਹਟ ਜਾਈਏ ਸਾਡੇ ਨਾਂ ਤੇ ਖਬਰਾਂ ਪਹਿਲੇ ਸਮੇਂ ਤੇ ਛਪੀਆਂ ਨੇ
ਜੀ। ਜੀ, ਜੀ। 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 ਜੀ, ਜੀ,
ਤੇ ਕਿਵੇਂ ਇਸ ਗੱਲ ਨੂੰ ਉਹ ਕੀਤਾ ਜਾ ਸਕਦਾ ਹੈ।
ਜੀ।
ਸੋ ਜੱਦਾ ਸਾਹਿਬ ਦੱਸਦੇ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮੰਗੀ ਹੋਈ ਮਾਫੀ ਖਾਲਸਾ ਪੰਥ ਨੂੰ, ਅਕਾਲ ਤਖਤ ਸਾਹਿਬ ਨੂੰ ਪ੍ਰਵਾਨ ਹੈ ਤੇ ਫਿਰ ਇਹ ਗੱਲ ਬਣ ਸਕਦੀ ਹੈ।
ਜੀ ਜੀ ਜੀ,
ਨਹੀਂ, ਅਸੀਂ ਉਦੋਂ ਮੰਨਿਆ ਦੋ ਹਜ਼ਾਰ ਸੱਤ ਦੇ ਵਿੱਚ ਅਕਾਲੀ ਦਲ ਮਾਲਵੇ ਦੇ ਵਿੱਚ ਜਿਹੜਾ ਸਭ ਤੋਂ ਚੜ੍ਹਦੇ ਚ ਹੁੰਦਾ ਸੀ, ਉਨੱਤਰ ਸੀਟਾਂ ਨੇ ਮਾਲਵੇ ਦੀਆਂ ਉਨਤਾਲੀ ਕਾਂਗਰਸ ਜਿੱਤ ਗਈ
ਜੀ ਜੀ, ਜੀ।
ਇਹਨਾਂ ਨੇ ਸਰਸੇ ਵਾਲਿਆਂ ਦੇ ਖਿਲਾਫ ਹੁਕਮਨਾਮਾ ਕਰਾਤਾ ਇਹ ਫਿਰ ਅਕਾਲ ਤਖਤ ਸਾਹਿਬ ਦੀ ਸਿਆਸੀ ਵਰਤੋਂ ਨਹੀਂ ਦੁਰਵਰਤੋਂ ਨਹੀਂ ਇੱਕ ਕਿਸਮ ਦੀ ਉਹ ਕਰਾਤਾ।
ਜੀ। ਜੀ, ਜੀ,
ਬਾਰਾਂ ਦੇ ਵਿੱਚ ਪਰਚਾ ਵੀ ਦਰਜ ਹੋਇਆ ਦੋ ਸੌ ਪਚਾਨਵੇਂ ਏ ਦਾ ਬਠਿੰਡੇ ਦੇ ਵਿੱਚ ਤੇ ਬਾਰਾਂ ਚ ਵੋਟਾਂ ਤੋਂ ਪਹਿਲਾਂ ਤੀਹ ਜਨਵਰੀ ਦੋ ਹਜ਼ਾਰ ਬਾਰਾਂ ਨੂੰ ਉਹ ਕੇਸ ਵਾਪਸ ਲੈ ਲਿਆ
ਜੀ, ਜੀ ਜੀ,
ਤੇ ਅਕਾਲ ਤਖਤ ਸਾਹਿਬ ਤੋਂ ਬਾਅਦ ਦੇ ਵਿੱਚ ਮਾਫੀ ਵਾਲਾ ਆ ਗਿਆ ਸੋ ਜੇ ਉਹ ਸੱਤ ਵਾਲਾ ਹੁਕਮਨਾਮਾ ਨਾ ਹੁੰਦਾ ਅਠੱਤਰ ਵਾਲਾ ਹੁਕਮਨਾਮਾ ਨਾ ਹੁੰਦਾ, ਭਾਵੇਂ ਪੰਜ ਸੌ ਵਾਰੀ ਜਾ ਜਾਂਦੇ, ਕਿਹਨੇ ਪੁੱਛਣਾ ਸੀ ਭਾਵ ਆਪਣੇ ਲਈ ਤੁਸੀਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਕਰਾਓ, ਆਪਣੇ ਲਈ ਤੁਸੀਂ ਫਿਰ ਵਾਪਸ ਲੈ ਲਓ
ਜੀ। ਜੀ, ਜੀ। ਜੀ, ਜੀ। ਇਸ ਦੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇੱਕ ਵਾਰ ਇਹਨਾਂ ਨੂੰ ਇਹ ਵੀ ਕਿਹਾ ਕਿ ਕਹਿੰਦੇ Sukhbir Badal ਤੇ ਮਜੀਠੀਆ ਜਿਹੜੇ ਇਕੱਠੇ ਪ੍ਰੈਸ ਕਾਨਫਰੰਸ ਕਰਕੇ ਦਿਖਾਉਣ, ਕਿਉਂਕਿ ਬਿਕਰਮ ਮਜੀਠੀਆ ਨੇ ਜਿਹੜੇ ਉਹ ਜਿੱਦੇ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਉਹ ਬੁੱਤ ਲਗਾਇਆ ਗਿਆ ਉੱਥੇ ਵੀ ਨਹੀਂ ਪਹੁੰਚੇ, ਤੇ ਜਿਹੜੇ ਹੁਣ ਆਪਣੇ ਪੋਸਟਰ ਜਾਰੀ ਕਰਦੇ ਨੇ ਉਹ ਤੇ ਕਿਤੇ ਵੀ ਨਾ ਸੁਖਬੀਰ ਸਿੰਘ ਬਾਦਲ ਦੀਂਦੇ ਨੇ ਨਾ ਪ੍ਰਕਾਸ਼ ਸਿੰਘ ਬਾਦਲ ਨੇ, ਇਕੱਲਾ ਬਿਕਰਮ ਮਜੀਠੀਆ ਦਾ ਫੋਟੋ ਜਿਹੜਾ ਉਹ ਸਾਹਮਣੇ ਆਉਂਦਾ ਜੀ।
ਦੇਖੋ, ਇਹਦੇ ਬਾਰੇ ਜ਼ਿਆਦਾ ਤਾਂ ਉਹ ਦੱਸ ਸਕਦੇ ਆ ਕਿ ਉਹਨਾਂ ਦੇ ਆਪਸ ਵਿੱਚ ਦੀ ਮਤਭੇਦ ਕੀ ਨੇ ਪਰ ਕੁਝ ਥਾਵਾਂ ਦੇ ਉੱਤੇ ਜਦੋਂ ਪਿੱਛੇ ਜੇ ਉਹਨਾਂ ਨੇ ਇੱਥੇ ਆਉਣਾ ਸੀ, ਉਦੋਂ ਬਾਅਦ ਸੁਖਬੀਰ ਸਿੰਘ ਨੇ ਬਿਆਨ ਦਿੱਤਾ ਸੀ ਇਹਦੇ ਬਾਰੇ ਜ਼ਿਆਦਾ ਬਿਹਤਰ ਬਿਕਰਮ ਸਿੰਘ ਮਜੀਠੀਆ ਜਾਂ ਸੁਖਬੀਰ ਸਿੰਘ ਬਾਦਲ ਦੱਸ ਸਕਦੇ ਆ ਉਹਨਾਂ ਦੇ ਕੋਈ ਮਤਭੇਦ ਹੈ ਜਾਂ ਨਹੀਂ ਹੈ, ਕੇਸ ਦੋਹਾਂ ਤੇ ਹੈ
ਜੀ, ਜੀ। ਹੂੰ ਜੀ। ਇਸ ਦੇ ਨਾਲ ਇੱਕ ਗੱਲ ਕੀਤੀ ਹੈ ਪ੍ਰਗਟ ਸਿੰਘ ਦੀ, ਜੋ ਕਿ ਜਲੰਧਰ ਤੋਂ ਵਿਧਾਇਕ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨਹੀਂ ਕਰਾਂਗੇ। ਹਾਲਾਂਕਿ ਜਿਹੜੀ ਦਿੱਲੀ ਦੇ ਵਿੱਚ ਕਾਂਗਰਸ ਦੀ ਮੀਟਿੰਗ ਆ ਉਹ ਚੱਲ ਰਹੀ ਹੈ ਜੀ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਕਿ ਉੱਥੇ ਜਿਹੜਾ ਆਪਸ ਵਿੱਚ ਦੀ ਸਮਝੌਤਾ ਨਹੀਂ ਹੋਵੇਗਾ।
ਜੀ।
ਪ੍ਰਗਟ ਸਿੰਘ ਹੋਰਾਂ ਦਾ ਕਹਿਣਾ ਹੈ, ਉਹ ਕਹਿੰਦੇ ਪੰਜਾਬ ਦਾ ਸੁਭਾਅ ਵੱਖਰਾ ਹੈ।
ਹੂੰ
ਅਸਲ ਦੇ ਵਿੱਚ ਜੇ ਤਾਂ ਹੁੰਦਾ ਨਾ ਤੱਤੇ ਘਾਓ ਇਹ ਚੋਣਾਂ ਪਿਛਲੇ ਸਾਲ ਹੋ ਜਾਂਦੀਆਂ, ਹੋ ਸਕਦਾ ਸਮਝੌਤਾ ਹੋ ਜਾਂਦਾ ਹੁਣ ਸਰਕਾਰ ਨੂੰ ਯੂ ਟਰਨ ਦੀ ਸਰਕਾਰ ਕਹਿੰਦੇ ਆ ਆ ਸਰਕਾਰ ਨੇ ਮਾਤਮ ਬਿਗਲ ਦਾ ਫੈਸਲਾ ਲਿਆ, ਵਾਪਸ ਲਿਆ ਨਾ।
ਜੀ, ਹੂੰ ਜੀ। ਜੀ। ਹੂੰ
ਕਿੰਨੇ ਫੈਸਲੇ ਨੇ ਇਹ ਜਿਹੜੇ ਵਾਪਸ ਲਏ ਨੇ
ਜੀ, ਪੰਚਾਇਤੀ ਚੋਣਾਂ, ਹੋਰ ਵੀ ਕਈ ਫੈਸਲੇ, ਜੀ।
ਪੰਚਾਇਤੀ ਚੋਣਾਂ ਵਾਲੇ ਨੂੰ ਵੀ ਵਾਪਸ ਲਿਆ ਪਤਾ ਨਹੀਂ ਕਿੰਨੇ ਕੁ ਨੇ ਜਿਹੜੇ ਜਿਹੜੇ ਇਹਨਾਂ ਨੇ ਵਾਪਸ ਲਏ ਨੇ ਸੋ ਇਹ ਮਾਮਲਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹੈ।
ਜੀ।
ਤੇ ਪ੍ਰਗਟ ਸਿੰਘ ਹੋਰੀ ਕਹਿੰਦੇ ਨੇ ਅਸੀਂ ਵਿਰੋਧ 'ਚ ਬੈਠੇ ਹਾਂ ਵਿਰੋਧੀ ਧਿਰਾਂ ਦੀ ਗੱਲ ਹੈ, ਵਿਰੋਧੀ ਧਿਰਾਂ ਦੇ ਮੁਤਾਬਕ ਹੈ ਵਿਰੋਧੀ ਇਹਨਾਂ ਦਾ ਹੁਣ ਡਾਊਨਫਾਲ ਸ਼ੁਰੂ ਹੋ ਗਿਆ ਤੁਸੀਂ ਅੱਜ ਵੋਟਾਂ ਪਾ ਲਿਓ, ਇਹ ਨਹੀਂ ਹੈ ਵੀ ਇਹ ਬਾਨਵੇਂ ਜਿੱਤ ਜਾਣਗੇ।
ਜੀ ਜੀ, ਜੀ, ਜੀ। ਹੂੰ
ਕਈ ਸਿਆਸੀ ਮਾਹਰ ਤਾਂ ਇਹ ਗੱਲ ਕਹਿੰਦੇ ਆ ਕਿ ਨੌ ਜਿੱਤ ਜਾਣ ਤਾਂ ਬਹੁਤ ਵੱਡੀ ਗੱਲ ਹੈ
ਜੀ।
ਇੱਥੇ ਅਮਨ ਕਾਨੂੰਨ ਲੁੱਟਾਂ ਖੋਹਾਂ ਇਸੇ ਤਰ੍ਹਾਂ ਬਲਕੌਰ ਸਿੰਘ ਸਿੱਧੂ ਇਹਨਾਂ ਤੇ ਸਵਾਲ ਚੱਕ ਰਹੇ ਨੇ ਜੇਲ੍ਹਾਂ ਦੇ ਵਿੱਚ ਗੈਂਗਸਟਰਾਂ ਦੀਆਂ ਇੰਟਰਵਿਊਆਂ ਕਥਿਤ ਰੂਪ ਦੇ ਵਿੱਚ ਜੋ ਦੋਸ਼ ਲੱਗਦੇ ਆ ਇਸੇ ਤਰ੍ਹਾਂ ਕਈ ਹੋਰ ਮਾਮਲੇ ਜਿਹੜੇ ਲਗਾਤਾਰ ਸਰਕਾਰ ਤੇ, ਦੂਜਾ ਕਰਜ਼ੇ ਤੇ ਕਰਜ਼ਾ
ਜੀ, ਜੀ, ਜੀ। ਜੀ। ਜੀ,
ਲੋਕ ਸਵਾਲ ਤਾਂ ਪੁੱਛਣਗੇ
ਜੀ।
ਦੇਖਦੇ ਹਾਂ ਹੁਣ ਆਪਾਂ ਅੱਗੇ ਜਾ ਕੇ ਹੁੰਦਾ ਕੀ ਹੈ।
ਜੀ। ਤਾਂ ਇਸ ਦੇ ਨਾਲ ਇਹ ਗੱਲ ਕੀਤੀ ਜਾਵੇ ਕਰੋਨਾ ਦੀ ਤਾਂ ਢਿੱਲੋਂ ਸਾਹਿਬ, ਕਰੋਨਾ ਦੇ ਮਾਮਲੇ ਜਿਹੜੇ ਲਗਾਤਾਰ ਵਧਣੇ ਸ਼ੁਰੂ ਹੋ ਗਏ ਨੇ, ਜਿਸ ਨੂੰ ਲੈ ਕੇ ਕਿਹਾ ਜਾਂਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖਤਰਾ ਬਣ ਸਕਦਾ ਜੀ।
ਦੇਖੋ ਬਾਨਵੇਂ ਸੌਰੀ ਵਿਸ਼ਵ ਦੇ ਵਿੱਚ ਵੀ ਇਹ ਚੱਲ ਰਹੇ ਨੇ ਜਿਹੜੀ ਵੀ ਚੀਜ਼ ਪੈਦਾ ਹੁੰਦੀ ਆ ਉਹਦਾ ਰੂਪ ਬਦਲ ਜਾਂਦਾ, ਵੇਰੀਐਂਟ ਬਦਲ ਜਾਂਦਾ ਹੈ ਤੇ ਹੁਣ ਵੀ ਇਹ ਤਕਰੀਬਨ ਸਾਰੇ ਪਾਸੇ ਹੈ।
ਜੀ। ਜੀ।
ਇੱਕ ਮੌਤ ਜਿਹੜੀ ਜਲੰਧਰ 'ਚ ਹੋਈ ਹੈ, ਉਹ ਵੀ ਕਹਿੰਦੇ ਆ ਕਿ ਕਰੋਨਾ ਦੇ ਨਾਲ ਹੀ ਹੋਈ ਦੱਸੀ ਜਾਂਦੀ ਹੈ। ਇਹਦੇ ਤੇ ਮੇਰਾ ਖਿਆਲ ਹੈ ਕਿ ਸਿਹਤ ਮੰਤਰਾਲਾ ਤੇ ਜਿਹੜੀ ਵਿਸ਼ਵ ਸਿਹਤ ਸੰਸਥਾ ਉਹਦੀਆਂ ਜਿਹੜੀਆਂ ਐਡਵਾਈਜ਼ਰਾਂ ਨੇ, ਕੌਮੀ ਸਿਹਤ ਜਿਹੜਾ ਦਿੱਲੀ ਵਾਲੇ ਦਾ, ਉਹਨਾਂ ਦਾ ਸਾਰਿਆਂ ਦੀਆਂ ਐਡਵਾਈਜ਼ਰਾਂ ਸਾਨੂੰ ਮੰਨਣੀਆਂ ਚਾਹੀਦੀਆਂ। ਥੋੜ੍ਹੀ ਬਹੁਤੀ ਜਿਹੜੀ ਪਰਹੇਜ਼ ਨੇ ਉਹ ਕਰ ਲੈਣੇ ਚਾਹੀਦੇ ਆ
ਜੀ। ਪੰਜਾਬ ਦੇ ਲੀਡਰਾਂ ਨੂੰ ਦਿੱਲੀ ਬੁਲਾਇਆ ਗਿਆ ਕਾਂਗਰਸ ਪਾਰਟੀ ਨੇ ਜੀ, ਉੱਥੇ ਕਹਿੰਦੇ ਮੀਟਿੰਗ ਚੱਲ ਰਹੀ ਹੈ। ਜਿਹੜੀ ਗੱਲ ਆਪਾਂ ਪਹਿਲਾਂ ਕਰਦੇ ਸੀ ਉਸ ਨੂੰ ਲੈ ਕੇ ਕਹਿੰਦੇ ਮੋਹਰ ਲੱਗ ਸਕਦੀ ਹੈ ਜਿਹੜੀ ਗੱਠਜੋੜ ਹੈ, ਪਰ ਉਧਰ Navjot Singh Sidhu ਨੂੰ ਕਹਿੰਦੇ ਬਾਹਰ ਦਾ ਰਸਤਾ ਦਿਖਾਇਆ ਜਾ ਸਕਦਾ ਜੀ ਅੱਜ।
ਦੇਖੋ ਗੱਲ ਇਹ ਹੈਗਾ, ਇਹਨਾਂ ਦੀ ਵੀ ਉੱਥੇ ਅਨੁਸ਼ਾਸਨੀ ਕਮੇਟੀ ਹੈ ਸਿੱਧੂ ਦੇ ਇੱਕ ਸਾਥੀ ਨੂੰ ਯੂਥ ਕਾਂਗਰਸ ਦੇ ਸੂਬਾ ਪ੍ਰਧਾਨ ਪੰਜਾਬ ਦੇ ਮੋਹਿਤ ਮਹਿੰਦਰਾ ਨੇ ਨੋਟਿਸ ਭੇਜਿਆ ਜਿਹੜਾ ਉਹ ਮਨਸਿਮਰਤ ਸਿੰਘ ਸ਼ੈਰੀ ਰਿਆੜ ਹੈ ਹੁਣ ਜੇ Navjot Singh Sidhu ਨੇ ਕੋਈ ਪਾਰਟੀ ਦੀ ਲਛਮਣ ਲੇਖਾ ਦੀ ਉਲੰਘਣਾ ਕੀਤੀ ਹੈ ਤੇ ਇਹਨਾਂ ਦੀ ਹਾਈ ਕਮਾਂਡ ਦੀ ਅਨੁਸ਼ਾਸਨੀ ਕਮੇਟੀ ਵੇਖ ਲੇਗੀ ਫਾਈਨਲ ਅਥਾਰਟੀ ਮੱਲਿਕਾਰਜੁਨ ਖੜਗੇ ਨੇ, ਕੌਮੀ ਪ੍ਰਧਾਨ ਨੇ ਉਹ ਸੋ ਮੇਰਾ ਖਿਆਲ ਜਿਹੜੇ ਆਗੂ ਸੱਦੇ ਗਏ ਉਹਨਾਂ ਦੇ ਵਿੱਚ Navjot Sidhu ਦਾ ਵੀ ਹੈਗਾ ਉਹ ਵੀ ਜਾਣਗੇ ਸੋ ਪੰਜਾਬ ਦੇ ਲੀਡਰਾਂ ਨੂੰ ਵਿਚਾਰਨਾ ਹੈ ਕਿਉਂਕਿ ਟਾਈਮ ਰਹਿ ਗਿਆ ਥੋੜਾ।
ਜੀ। ਜੀ, ਜੀ। ਜੀ, ਜੀ। ਜੀ। ਜੀ, ਜੀ। ਜੀ।
ਮੇਰੀ ਜਾਣਕਾਰੀ ਮੁਤਾਬਕ ਇੱਕ ਸੌ ਸੱਠ ਉਮੀਦਵਾਰਾਂ ਦੀ ਸੂਚੀ ਭਾਰਤੀ ਜਨਤਾ ਪਾਰਟੀ ਮਾਘੀ ਤੇ ਜਾਰੀ ਕਰ ਸਕਦੀ ਹੈ ਚੌਦਾਂ ਜਨਵਰੀ ਨੂੰ ਜਾਂ ਜਿਹੜਾ ਬਾਈ ਜਨਵਰੀ ਨੂੰ ਸਮਾਗਮ ਹੋਣਾ ਹੈ ਰਾਮ ਮੰਦਰ ਵਾਲਾ ਉਸ ਤੋਂ ਪਹਿਲਾਂ ਕੀਤੀ ਜਾ ਸਕਦੀ ਹੈ।
ਜੀ, ਜੀ,
ਸੋ ਮੈਂ ਮਹਿਸੂਸ ਕਰਦਾ ਇਹ ਪਾਰਟੀ ਹਾਈਕਮਾਨ ਨੇ ਦੇਖਣਾ ਹੈ ਤੇ Navjot Singh Sidhu ਨੇ ਦੇਖਣਾ ਕਿ ਉਹਨਾਂ ਨੇ ਦਾਇਰੇ 'ਚ ਰਹਿਣਾ। ਜੇ ਤਾਂ ਸਿੱਧੂ ਸਾਹਿਬ ਆਪ ਪ੍ਰਧਾਨ ਹੋਣ ਤਾਂ ਦੂਜਿਆਂ ਨੂੰ ਅਨੁਸ਼ਾਸਨ ਸਿਖਾਉਂਦੇ ਆ ਤੇ ਉਸ ਅਨੁਸ਼ਾਸਨ ਦੇ ਵਿੱਚ ਫਿਰ ਆਪ ਨੂੰ ਵੀ ਰਹਿਣਾ ਪੈਣਾ।
ਜੀ, ਜੀ। ਕੌਂਕੇ ਜਥੇਦਾਰ ਕੌਂਕੇ ਦੇ ਕਤਲ ਦਾ ਮਾਮਲਾ ਜਿਹੜਾ ਉਹ ਲਗਾਤਾਰ ਗਰਮਾਉਂਦਾ ਦਿਖਾਈ ਦੇ ਰਿਹਾ ਜੀ।
ਦੇਖੋ, ਜਥੇਦਾਰ ਗੁਰਦੇਵ ਸਿੰਘ ਕੌਂਕੇ
ਜੀ,
ਜੋ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ ਕਿ ਪੱਚੀ ਦਸੰਬਰ ਨੂੰ ਉਹਨਾਂ ਨੂੰ ਚੱਕਿਆ ਸੀ, ਪਹਿਲਾਂ ਅਠਾਰਾਂ ਨੂੰ ਚੱਕਿਆ ਅਠਾਰਾਂ ਨੂੰ ਬੁਲਾਇਆ ਜਥੇਦਾਰ ਕੌਂਕੇ ਆਪਣੇ ਗੁਰੂ ਘਰ ਦੇ ਵਿੱਚ ਬਹੁਤ ਵਾਰ ਕਥਾ ਕਰਦੇ ਹੁੰਦੇ ਸੀ ਭਿੰਡਰਾਂ ਵਾਲਿਆਂ ਦੇ ਬਹੁਤ ਨਜ਼ਦੀਕੀਆਂ ਚੋਂ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪੱਚੀ ਅਠਾਰਾਂ ਤਰੀਕ ਨੂੰ ਉਹਨਾਂ ਨੂੰ ਛੱਡਿਆ, ਵਾਪਸ ਭੇਜਤਾ
ਜੀ, ਜੀ। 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 ਜੀ।
ਪੱਚੀ ਤਰੀਕ ਨੂੰ ਇਹ ਕਰਕੇ ਸੱਦਿਆ ਕਿ ਇਹਨਾਂ ਕੋਲੋਂ ਹਥਿਆਰ ਬਰਾਮਦ ਕਰਾਉਣੇ ਨੇ ਕੁਝ ਇਹਨਾਂ ਦੇ ਲਿੰਕ ਨੇ।
ਜੀ,
ਅਸਲ ਦੇ ਵਿੱਚ ਤਕਲੀਫ ਇਹ ਸੀ, ਉਹ ਬਹੁਤ ਸਾਰੇ ਸਮਝੌਤੇ ਅਦਾਲਤ ਆਪ ਹੀ ਪਿੰਡਾਂ 'ਚ ਬੁਲਾ ਬੁਲਾ ਕੇ ਕਰਾ ਦਿੰਦੇ ਹੁੰਦੇ ਸੀ ਸਮੇਂ ਦੇ ਹਾਕਮਾਂ ਨੂੰ ਉਹ ਭਾਉਂਦੇ ਨਹੀਂ ਸੀ ਬਾਨਵੇਂ ਦੇ ਵਿੱਚ ਪੱਚੀ ਦਸੰਬਰ ਬਾਨਵੇਂ 'ਚ ਚੱਕਿਆ ਉਹਨਾਂ ਨੂੰ ਤੇ ਤਿੰਨ ਜਨਵਰੀ ਉਹਨਾਂ ਨੂੰ ਚਸ਼ਮਦੀਦ ਵੀ ਸਾਹਮਣੇ ਆ ਗਿਆ।
ਜੀ, ਜੀ। ਜੀ,
ਇੱਕ ਸਿਪਾਹੀ ਸੀ ਦਰਸ਼ਨ ਸਿੰਘ ਹਠੂਰ ਉਹ ਕਹਿੰਦਾ ਮੇਰੇ ਸਾਹਮਣੇ ਸਵਰਨ ਸਿੰਘ ਘੋਟਣੇ ਨੇ ਗੋਲੀ ਮਾਰੀ ਹੈ
ਜੀ, ਜੀ।
ਜੋ ਦੁਰਗਤ ਉਹਦੇ ਨਾਲ ਕੀਤੀ ਹੈ ਉਹਨਾਂ ਨੇ ਭਾਈ ਸਾਹਿਬ ਭਾਈ ਕੌਂਕੇ ਨਾਲ ਉਹ ਬਹੁਤ ਅਣਮਨੁੱਖੀ ਕਾਰਾ ਸੀ।
ਜੀ,
ਲੱਤਾਂ ਤੋੜਤੀਆਂ ਸੀ, ਅੱਖਾਂ ਬਾਹਰ ਨਿਕਲੀਆਂ ਹੋਈਆਂ ਸੀ ਬਹੁਤ ਤੀਜੇ ਦਰਜੇ ਤੋਂ ਵੀ ਅਗਲਾ ਤਸ਼ੱਦਦ ਉਹਦੇ ਤੇ ਕੀਤਾ ਗਿਆ ਸੀ ਉਹਨਾਂ ਤੇ, ਜਥੇਦਾਰ ਸਾਹਿਬ ਤੇ ਸੋ ਉਸ ਤੋਂ ਬਾਅਦ ਸਰਦਾਰ ਬਾਦਲ ਨੇ ਛਿਆਨਵੇਂ ਚ ਕਿਹਾ ਸੀ ਕਿ ਜੇ ਸਾਡੀ ਸਰਕਾਰ ਆਈ ਕਮਿਸ਼ਨ ਬਣਾਵਾਂਗੇ ਇਹਨਾਂ ਨੇ ਇੱਕ ਵਧੀਕ ਡਾਇਰੈਕਟਰ ਜਨਰਲ ਬੀਪੀ ਤਿਵਾੜੀ ਦੀ ਅਗਵਾਈ ਵਿੱਚ ਜਦੋਂ ਇਹਨਾਂ ਦੀ ਸਰਕਾਰ ਹੁੰਦੀ ਹੈ ਸਤਾਨਵੇਂ ਚ ਆਈ ਅਠਾਨਵੇਂ ਚ ਉਹਨਾਂ ਨੇ ਰਿਪੋਰਟ ਦੇਤੀ, ਦੋ ਹਜ਼ਾਰ ਦੋ ਤੱਕ ਇਹਨਾਂ ਦੀ ਸਰਕਾਰ ਰਹੀ ਉਹ ਰਿਪੋਰਟ ਖੋਲੀ ਵੀ ਨਹੀਂ ਗਈ ਜਥੇਦਾਰ ਸਾਹਿਬ ਨੇ ਬੇਅੰਤ ਸਿੰਘ ਦੇ ਮੁੱਖ ਮੰਤਰੀ ਤੇ ਕੇਪੀਐਸ ਗਿੱਲ ਦੇ ਡੀਜੀਪੀ ਦੀ ਗੱਲ ਤਾਂ ਕਰਤੀ
ਜੀ। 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 ਜੀ ਜੀ, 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 ਜੀ। ਜੀ,
ਤੇ ਉਸ ਤੋਂ ਬਾਅਦ ਅਠਾਨਵੇਂ ਦੀ ਰਿਪੋਰਟ ਆਈ, ਚਾਰ ਸਾਲ ਉਹ, ਦਸ ਸਾਲ ਫੇਰ ਚੌਦਾਂ ਸਾਲ ਬਾਦਲ ਸਾਹਿਬ ਰਹੇ ਨੇ ਇਹਨਾਂ ਦੀ ਭੂਮਿਕਾ ਦੀ ਕਿਉਂ ਗੱਲ ਨਹੀਂ ਕੀਤੀ ਜਾਂਦੀ ਜਥੇਦਾਰ ਸਾਹਿਬ ਤੇ ਦਬਾਅ ਹੈ ਕਿਸੇ ਕਿਸਮ ਦਾ ਕੋਈ ਤੇ ਯਾਦ ਕਰੋ ਗਿਆਨੀ ਹਰਪ੍ਰੀਤ ਸਿੰਘ ਦੀ ਉਹ ਗੱਲ ਜਿਹੜੇ ਉਹ ਕਹਿੰਦੇ ਸੀ ਕਿ ਹੁਣ ਤੁਸੀਂ ਆਪਣਾ ਜਥੇਦਾਰ ਲਾ ਲਿਆ ਜੋ ਫੈਸਲੇ ਕਰਾਉਣੇ ਆ ਕਰਾ ਲਿਓ
ਜੀ, ਜੀ। ਜੀ? ਜੀ? ਜੀ, ਜੀ।
ਸੋ ਇਸ ਕਰਕੇ ਮੈਂ ਮਹਿਸੂਸ ਕਰਦਾ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਕਮੇਟੀ ਨੂੰ ਕਹਿਤਾ ਕਿ ਪਰਚਾ ਦਰਜ ਕਰਾਓ, ਪੰਜ ਸੱਤ ਸਾਲ ਫੇਰ ਲੰਘ ਜਾਣਗੇ ਨਵੀਂ ਇਨਕੁਆਇਰੀ ਸ਼ੁਰੂ ਹੋ ਜਾਊਗੀ ਪਹਿਲਾਂ ਬੇਅਦਬੀਆਂ 'ਚ ਕੀ ਹੋਇਆ?
ਜੀ ਜੀ, ਜੀ।
ਬਾਦਲ ਸਾਹਿਬ ਦੀ ਸਰਕਾਰ ਦੇ ਕਿੰਨੇ ਸੀਗੇ? ਅਠਾਰਾਂ ਉੱਨੀ ਮਹੀਨੇ ਦੇ ਸੀਗੇ ਨਾ ਸਤਾਰਾਂ 'ਚ ਹੋਈ ਹੈ, ਇੱਕ ਜੂਨ ਤੋਂ ਬੇਅਦਬੀ ਹੋਈ ਹੈ, ਛੇ ਮਹੀਨੇ ਉਹ, ਫਰਵਰੀ 'ਚ ਚੋਣਾਂ ਹੋਈਆਂ ਬਾਰਾਂ ਛੇ ਅਠਾਰਾਂ ਉੱਨੀ ਮਹੀਨੇ ਤਾਂ ਸੀਗੇ
ਜੀ। ਜੀ। ਜੀ, ਜੀ।
ਤੇ ਫਿਰ ਪੌਣੇ ਪੰਜ ਸਾਲ ਅਮਰਿੰਦਰ ਸਿੰਘ ਨੇ ਲੰਘਾਤੇ ਇੱਕ ਸੌ ਗਿਆਰਾਂ ਦਿਨ ਚੰਨੀ ਸਾਹਿਬ ਦੇ ਸੋ ਇਸ ਕਰਕੇ ਇਹ ਜਿਹੜੇ ਉਹ ਮਸਲੇ ਨੇ ਜਿਹੜੇ ਕਦੇ ਹੱਲ ਨਹੀਂ ਹੋਣੇ ਇਹ ਸਦਾ ਇਸੇ ਤਰ੍ਹਾਂ ਹੀ ਰਹਿਣਗੇ ਪਰ ਜੇ ਜਥੇਦਾਰ ਸਾਹਿਬ ਦੇ ਕਹਿਣ ਤੇ ਹੁਣ ਕਹਿੰਦੇ ਨਵਾਂ ਪਰਚਾ ਦਰਜ ਕਰਾਓ ਕਤਲ ਦਾ ਤੇ ਦੂਜੇ ਪਾਸੇ ਕੀ ਹੈ, ਦੋ ਹਜ਼ਾਰ ਉੱਨੀ ਸੌ ਅਠਾਨਵੇਂ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਹੁਣ ਤੱਕ ਜਥੇਦਾਰ ਕੌਂਕੇ ਸਾਹਿਬ ਨੂੰ ਭਗੌੜਾ ਕਰਾਰ ਦਿੱਤਾ ਵਾ
ਜੀ, ਜੀ। ਜੀ, ਜੀ। ਜੀ, ਜੀ, ਜੀ।
ਦੁਨੀਆ ਨੂੰ ਪਤਾ ਹੈ ਕਿ ਉਹਨਾਂ ਦੇ ਟੁਕੜੇ ਟੁਕੜੇ ਕਰਕੇ ਦਰਿਆ 'ਚ ਸੁੱਟਿਆ ਸੀ, ਪਰ ਕਾਗਜ਼ਾਂ 'ਚੋਂ ਭਗੌੜਾ ਕਰਾਰ ਨੇ। ਚੌਦਾਂ ਸਾਲ 'ਚ ਬਾਦਲ ਸਾਹਿਬ ਤੇ ਅਮਰਿੰਦਰ ਸਿੰਘ ਚੰਨੀ ਸਾਹਿਬ ਮੌਜੂਦਾ ਭਗਵੰਤ ਮਾਨ ਦੀ ਸਰਕਾਰ, ਪਹਿਲਾਂ ਇਹ ਤੱਕ ਦੱਸ ਦਿਓ, ਰਿਪੋਰਟਾਂ ਕਹਿੰਦੀਆਂ ਨੇ ਕਿ ਉਹਨਾਂ ਨੂੰ ਮਾਰਿਆ ਗਿਆ ਪੁਲਿਸ ਦਾ ਰਿਕਾਰਡ ਕਹਿੰਦਾ ਕਿ ਉਹ ਭਗੌੜੇ ਨੇ।
ਜੀ, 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 ਜੀ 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 ਧੰਨਵਾਦ ਜੀ। ਇਹ ਸਨ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ, ਜਿਨ੍ਹਾਂ ਨੇ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕੀਤੀ ਹੈ। ਜਲਦ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ, ਸਾਨੂੰ ਦਿਓ ਇਜਾਜ਼ਤ, ਧੰਨਵਾਦ।